ਚਿੱਟਾ ਵਿਕਦਾ, ਪੂਰਾ ਸਰੇਆਮ ਵਿਕਦਾ।
ਤੁਹਾਡੇ ਇਲਾਕੇ 'ਚ ਵਿਕਦਾ?
ਸਾਰੇ ਵਿਕਦਾ।
ਤੁਹਾਡੇ ਪਿੰਡ 'ਚ ਇੱਥੇ ਬੈਠੇ ਵਿਕਦਾ?
ਪਹਿਲਾਂ ਵਿਕਦਾ ਤਾਂ ਹੁਣ ਘੱਟ ਹੈ।
ਜਿਹੜੀ ਇੰਡਸਟਰੀ ਆ, ਤੋਂ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਜਿੱਥੇ ਹੁਣ ਪ੍ਰਵਾਸੀ ਸਾਰੇ ਕੰਮ ਕਰਦੇ ਨੇ, ਵੀ ਪੰਜਾਬੀਆਂ ਨੂੰ ਵੀ ਪਹਿਲ ਮਿਲਣੀ ਚਾਹੀਦੀ ਹੈ?
ਮਿਲਣੀ ਤਾਂ ਚਾਹੀਦੀ।
ਇੰਡਸਟਰੀ ਲੱਗੀ ਹੋਈ ਹੈ।
ਮਿਲਣੀ ਤਾਂ ਚਾਹੀਦੇ, ਉਹ ਸਾਨੂੰ ਤਾਂ ਓਨੇ ਪੈਸੇ ਨਹੀਂ ਦਿੰਦੇ, ਉਸ ਥੋੜੇ ਪੈਸਿਆਂ ਵਿੱਚ ਕੰਮ ਕਰ ਜਾਂਦੇ।
ਭਾਈ, ਸਾਡੇ ਤਾਂ ਇਲਾਕੇ 'ਚ ਚੰਨੀ ਨੇ ਕਰਿਆ ਜੋ ਵੀ ਕਰਿਆ, ਪੁਲ ਲਵਾਤਾ ਹੈਂ ਜੀ, ਜਿਹੜੇ ਹੋਰ ਕੰਮ ਰਹਿੰਦੇ ਆ, ਹੁਣ ਉਹ ਵੀ ਹੋ ਜੂਗੇ ਜੇ ਬਣ ਗਿਆ ਗਾ।
ਰੋਡ ਕਦੇ ਨਹੀਂ ਕੋਈ ਬਣਿਆ। ਜਾਂ ਤਾਂ ਸਾਨੂੰ ਮੋਹਾਲੀ 'ਚ ਪਾ ਦਿਓ, ਨਹੀਂ ਕੁਰਾਲੀ ਨੂੰ ਅਧੜੇ 'ਚ ਪਾ ਦਿਓ। ਅਸੀਂ ਸਾਰੇ ਆਲੇ ਦੁਆਲੇ ਦੇ ਪਿੰਡ ਹੈਗੇ ਮੋਹਾਲੀ ਦੇ ਵਿੱਚ, ਅਸੀਂ ਗੱਭੇ ਫਸੇ ਬੈਠੇ ਰੋਪੜ 'ਚ। ਜਾਂ ਤਾਂ ਸਾਨੂੰ ਕੁਰਾਲੀ ਨੂੰ ਰੋਪੜ 'ਚ ਮਿਲਾ ਦਿਓ ਜਾਂ ਫਿਰ ਸਾਨੂੰ ਮੋਹਾਲੀ ਨਾਲ ਮਿਲਾ ਦਿਓ।
5 ਸਾਲ ਐਮਪੀ ਰਹੇ ਨੇ ਮਨੀਸ਼ ਤਿਵਾੜੀ, ਆਏ ਤੁਹਾਡੇ ਇਲਾਕੇ 'ਚ?
ਨਹੀਂ ਜੀ, ਕਦੇ ਨਹੀਂ ਆਇਆ, ਨਾ ਪ੍ਰੇਮ ਸਿੰਘ ਚੰਦੂਮਾਜਰਾ ਆਇਆ।
ਉਹ ਵੀ ਨਹੀਂ ਆਏ ਪਿਛਲੇ 5 ਸਾਲ। ਬੀਜੇਪੀ ਵੀ 400 ਪਾਰ ਦਾ ਨਾਅਰਾ ਦੇ ਰਹੀ ਹੈ, ਮਹਿੰਗਾਈ ਦਿਨ ਪਰ ਦਿਨ ਵੱਧਦੀ ਰਹੀ ਹੈ। ਪਹਿਲਾਂ ਬੀਜੇਪੀ ਦੇ ਜਿਹੜੇ ਲੀਡਰ ਹੁੰਦੇ ਸੀ, ਜਦੋਂ 400 ਦਾ ਸਿਲੰਡਰ ਹੁੰਦਾ ਸੀ ਕਾਂਗਰਸ ਸਮੇਂ, ਤਾਂ ਮੋਢੇ ਤੇ ਰੱਖ ਕੇ ਪ੍ਰੋਟੈਸਟ ਕਰਦੇ ਸੀ।
ਉਹ ਤਾਂ ਕਰਦੇ ਤੇ ਇੱਥੇ ਅਸੀਂ ਤੜਕੇ ਨੂੰ ਆ ਕੇ ਖੜ੍ਹਦੇ ਤੇ ਇੱਥੇ ਅਸੀਂ ਖੜ੍ਹੇ ਰਹਿੰਦੇ ਤੇ ਰਾਤ ਨੂੰ 12-1 ਵਜੇ ਆ ਜਾਂਦੇ, ਲਾਈਨ 'ਚ ਲੱਗਦੇ ਤੇ ਸਿਲੰਡਰ ਬਾਰੇ। ਫਿਰ ਹੁਣ ਤਾਂ ਸਾਰੇ ਪਿੰਡ ਹੈਗੀ, ਇੱਥੇ ਖੁੱਲ੍ਹੀ ਏਜੰਸੀ ਹੈ, ਜਦ ਮਰਜ਼ੀ ਲੈ ਲਓ।
ਜਿਹੜੇ ਬੱਚੇ ਨੇ ਪੜ੍ਹਨ ਫਿਰ ਯੂਨੀਵਰਸਿਟੀ ਕਿੱਥੇ ਜਾਂਦੇ ਨੇ? ਮੋਹਾਲੀ ਜਾਂਦੇ ਨੇ, ਕਿੱਥੇ ਜਾਂਦੇ? ਰੋਪੜ ਜਾਂਦੇ ਨੇ?
ਦੁਆਬਾ ਕਾਲਜ, ਦੁਆਬਾ ਜਾਂ ਰਾਇਤ ਕਾਲਜ।
ਯੂਨੀਵਰਸਿਟੀ ਉੱਥੇ ਵੀ ਉਹ ਉੱਥੇ ਜਾਂਦੇ ਨੇ?
ਹਾਂ ਜੀ ਹਾਂ, ਜਾਂ ਚੰਡੀਗੜ੍ਹ, ਉਹ ਜੋ ਆਪਣੇ ਘਰੋਂ ਹੈ।
ਸ੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਵਿੱਚ ਮੌਜੂਦ ਹਾਂ। ਅਦਰੇੜਾ ਪਿੰਡ ਆ, ਜੋ ਕਿ ਰੋਪੜ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਪਿੰਡ ਪੈਂਦਾ ਹੈ। ਪਿਛਲੇ 5 ਸਾਲ ਅਨੰਦਪੁਰ ਸਾਹਿਬ ਹਲਕੇ ਤੋਂ ਮਨੀਸ਼ ਤਿਵਾੜੀ ਐਮਪੀ ਰਹੇ ਨੇ, ਤਾਂ ਉਸ ਤੋਂ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਤਾਂ ਉਸ ਤੋਂ ਪਿਛਲੇ ਸਾਲ ਜਿਹੜੇ ਰਵਨੀਤ ਬਿੱਟੂ ਜਿਹੜੇ ਐਮਪੀ ਬਣੇ ਰਹੇ ਨੇ। 17 ਲੱਖ ਤੋਂ ਵੱਧ ਇਸ ਇਲਾਕੇ ਦੀ ਵੋਟ ਹੈ ਇਸ ਹਲਕੇ ਦੀ। ਤਾਂ ਪਿੰਡਾਂ ਦੇ ਲੋਕ ਕੀ ਕਹਿ ਰਹੇ ਨੇ, ਵੋਟਰ ਕੀ ਕਹਿ ਰਹੇ ਨੇ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦੇ ਨਾਲ ਉਹਨਾਂ ਨੂੰ ਜੂਝਣਾ ਪੈ ਰਿਹਾ, ਸਾਡੇ ਨਾਲ ਕੁਝ ਬਜ਼ੁਰਗ ਨੇ, ਗੱਲਬਾਤ ਕਰਾਂਗੇ। ਬਜ਼ੁਰਗੋ, ਕਿਹੜੇ-ਕਿਹੜੇ ਸਮੱਸਿਆ ਨੇ ਤੁਹਾਨੂੰ ਇਲਾਕੇ ਦੀਆਂ ਆ ਰਹੀਆਂ?
ਇਲਾਕੇ ਦੀਆਂ ਸਮੱਸਿਆ ਹੈ, ਰੋਡ ਕਦੇ ਨਹੀਂ ਕੋਈ ਬਣਿਆ, ਪਹਿਲਾਂ ਬਣ ਲਿਆ। ਸਭ ਤੋਂ ਬੜੀ ਪ੍ਰੋਬਲਮ ਹੈ, ਜਾਂ ਤਾਂ ਸਾਨੂੰ ਮੋਹਾਲੀ 'ਚ ਪਾ ਦਿਓ, ਨਹੀਂ ਕੁਰਾਲੀ ਨੂੰ ਅਧੜੇ 'ਚ ਪਾ ਦਿਓ। ਸਾਡਾ ਕੁਰਾਲੀ ਦੇ ਸਾਰਾ ਹਰ ਹਿਸਾਬ ਦਾ ਕੁਰਾਲੀ 'ਚ ਹੈ, ਕੁਰਾਲੀ ਮੋਹਾਲੀ 'ਚ ਹੈ। ਅਸੀਂ ਸਾਰੇ ਆਲੇ ਦੁਆਲੇ ਦੇ ਪਿੰਡ ਹੈਗੇ ਮੋਹਾਲੀ ਦੇ ਵਿੱਚ, ਅਸੀਂ ਗੱਭੇ ਫਸੇ ਬੈਠੇ ਰੋਪੜ 'ਚ।
ਰੋਪੜ 'ਚ।
ਜਾਂ ਤਾਂ ਸਾਨੂੰ ਕੁਰਾਲੀ ਨੂੰ ਰੋਪੜ 'ਚ ਮਿਲਾ ਦਿਓ ਜਾਂ ਫਿਰ ਸਾਨੂੰ ਮੋਹਾਲੀ ਨਾਲ ਮਿਲਾ ਦਿਓ।
ਨਹੀਂ, ਜਿਹੜਾ ਤੁਹਾਡਾ ਇਲਾਕੇ ਦਾ ਰੋਪੜ ਦਾ ਕਾਫੀ ਦੂਰ ਪੈ ਜਾਂਦਾ, ਮੋਹਾਲੀ ਤੁਹਾਨੂੰ ਮੈਨੂੰ ਲੱਗਦਾ ਨੇੜੇ ਪੈਂਦਾ ਜਾਂ ਕੁਰਾਲੀ ਨੇੜੇ ਪੈਂਦਾ, ਇਹਦੇ ਨਾਲ ਡਿਵੈਲਪਮੈਂਟ ਦਾ ਹੀ ਫਰਕ ਪੈਂਦਾ?
ਡਿਵੈਲਪਮੈਂਟ ਦਾ ਫਰਕ ਪੈਂਦਾ ਨਹੀਂ, ਪੈਂਦਾ ਹੀ ਹੈ। ਇੱਧਰ ਹੁਣ ਕਾਰੋਬਾਰ ਘੱਟ ਹੈ, ਸਾਰਾ ਮੋਹਾਲੀ 'ਚ ਹੀ ਕਾਰੋਬਾਰ, ਚੰਡੀਗੜ੍ਹ 'ਚ, ਕੁਰਾਲੀ 'ਚ।
ਕਿਹੜੇ ਕਿਹੜੀਆਂ ਸਮੱਸਿਆ ਨੇ ਇਲਾਕੇ ਦੀਆਂ? ਪਾਣੀ ਪੂਣੀ ਦਾ ਪ੍ਰਬੰਧ, ਪੀਣ ਨੂੰ ਸਹੀ ਆ ਪਾਣੀ ਇੱਧਰ, ਜਾਂ ਸਕੂਲ ਠੀਕ ਨੇ, ਯੂਨੀਵਰਸਿਟੀਆਂ ਜਾਂ ਕਾਲਜ, ਇੰਡਸਟਰੀ?
ਸਕੂਲ ਠੀਕ ਹੈ ਜੀ, ਸਕੂਲ ਠੀਕ ਹੈ ਜੀ, ਗਰਾਊਂਡ ਵੀ ਬਣ ਗਿਆ
ਸਕੂਲ ਠੀਕ ਹੈ।
ਹੂੰ
ਅਤੇ ਪਾਣੀ ਦੀ ਸਮੱਸਿਆ ਵਿੱਚ ਨੂੰ ਆ ਜਾਂਦੀ ਹੈ ਜੀ, ਮੋਟਰ ਖਰਾਬ ਹੋ ਜਾਂਦੀ ਹੈ ਜੀ।
ਆ ਜਾਂਦੀ ਆ, ਮੋਟਰ ਮੋਟਰ ਖਰਾਬ ਹੋ ਜਾਂਦੀ, ਉਹ ਆ ਜਾਂਦੀ
ਹੂੰ ਅੱਛਾ,
ਹਾਂਜੀ,
ਉਹ ਸਾਰੀ ਪੰਚਾਇਤ ਦਾ।
ਤੇ ਇੰਡਸਟਰੀ ਹੈ ਇਲਾਕੇ ਦੇ ਵਿੱਚ, ਰੁਜ਼ਗਾਰ ਮਿਲਦਾ ਨੌਜਵਾਨਾਂ ਨੂੰ? ਲੱਗੀ ਬਹੁਤ ਪਈ ਹੈ ਇਲਾਕੇ 'ਚ, ਮੈਂ ਦੇਖ ਰਿਹਾ ਸੀ ਆਲੇ ਦੁਆਲੇ।
ਰੁਜ਼ਗਾਰ ਦੀ ਗੱਲ
ਚਟੌਲੀ ਹੈ ਜੀ,
ਚਟੌਲੀ ਰੁਜ਼ਗਾਰ ਹੈ ਜੀ ਅਤੇ ਬਾਹਰ ਦੇ ਭਈਏ ਮੰਗਵਾਉਂਦੇ ਜੀ,
ਉਹ ਪਰ ਬਾਹਰ ਤੇ ਭਈਏ ਹੀ ਮੰਗਾਉਂਦੇ, ਪੰਜਾਬੀ ਨੂੰ
ਪੰਜਾਬੀ ਨੂੰ ਨਹੀਂ ਮਿਲਦਾ ਕਿ ਪੰਜਾਬੀ ਨੂੰ ਨਹੀਂ
ਪੰਜਾਬੀ ਨਹੀਂ ਮਿਲਦਾ।
ਪੰਜਾਬੀ ਨੂੰ ਕੋਈ
ਮਿਲਦਾ।
ਹਾਂਜੀ ਹਾਂਜੀ,
ਨਾ ਪੰਜਾਬੀ ਕਰਦੇ ਅਸੀਂ ਕਿਉਂ
ਪਿਛਲੇ 5 ਸਾਲ ਐਮਪੀ ਰਹੇ ਨੇ ਮਨੀਸ਼ ਤਿਵਾੜੀ, ਆਏ ਤੁਹਾਡੇ ਇਲਾਕੇ 'ਚ?
ਨਹੀਂ ਜੀ,
ਨਹੀਂ ਆਏ
ਹੂੰ ਹੂੰ ਉਹ ਵੀ ਨਹੀਂ ਆਏ ਪਿਛਲੇ 5
ਕਦੇ ਨਹੀਂ ਆਇਆ। ਨਾ ਪ੍ਰੇਮ ਸਿੰਘ ਚੰਦੂਮਾਜਰਾ ਆਇਆ।
ਨਾ
ਸਾਲ, 10 ਸਾਲ ਤੋਂ ਲਵਾਰਸੀ ਰਿਹਾ ਹਲਕਾ।
ਹਾਂ,
ਉਹਦਾ ਮੂੰਹ ਹੀ ਨਹੀਂ ਦਿਖਾਇਆ ਕਦੇ ਉਹਨੇ।
ਜਿਹੜੀ ਇਲਾਕੇ 'ਚ ਇੰਡਸਟਰੀ ਲੱਗੀ ਹੋਈ ਚਤੌਲੀ ਪਿੰਡ 'ਚ, ਰੁਜ਼ਗਾਰ ਮਿਲਦਾ ਉੱਥੇ ਲੋਕਾਂ ਨੂੰ, ਪੰਜਾਬੀਆਂ
ਚੰਦੂ ਮਾਜਰੇ ਦਾ ਮੂੰਹ ਹੀ ਦਿਖਾ,
ਨਹੀਂ, ਉਹ ਪੰਜਾਬੀਆਂ ਨੂੰ ਨਹੀਂ ਮਿਲਦਾ, ਬਾਕੀ
ਉੱਥੇ ਮਿਲਦਾ
ਬਾਕੀ ਭਈਏ ਨੂੰ ਮਿਲਦਾ ਜੀ।
ਬਾਹਰ ਭਈਆਂ ਨੂੰ ਮਿਲਦਾ।
ਨੂੰ? ਨੂੰ ਮਿਲਦਾ।
ਹਾਂਜੀ,
ਹੋਰ ਕਿਹੜੀਆਂ ਕਿਹੜੀਆਂ ਸਮੱਸਿਆ ਨੇ ਇਲਾਕੇ ਦੇ ਵਿੱਚ?
ਬਾ ਹੋਰ ਜੀ, ਆ ਸਾਡਾ ਮਾਲ ਮਹਿਕਮਾ ਹੈ, ਬੜਾ ਗੰਦਾ ਮਹਿਕਮਾ।
ਹੂੰ
ਗੰਦਾ ਮਹਿਕਮਾ
ਉੱਥੇ ਇੱਕ ਪਟਵਾਰੀ ਹੈ, ਇੱਕ ਇੱਥੇ ਮਲਕੀਸ ਹੈ,
ਹਮਲਾ
ਹੂੰ ਨਹੀਂ ਕੰਮ ਹੁੰਦੇ ਹੈਗੇ।
ਉਹ ਕਿਸੇ ਦਾ ਕੰਮ ਕਰਦਾ ਹੀ ਨਹੀਂ। ਹਾਂ, ਕੰਮ ਨਹੀਂ ਹੁੰਦਾ ਹੀ ਨਹੀਂ।
ਆਪਣੇ ਆਪਣੇ।
ਕੰਮ ਕਾਹਨੂੰ ਹੁੰਦੇ? ਸੁਣੋ ਜੀ ਗੱਲ,
ਹੂੰ
ਇਹ ਜਿਹੜੀ ਸਰਕਾਰ ਆਈ ਹੈ, ਪਹਿਲਾਂ ਕਮੇਟੀ ਜਾਂਦੇ ਤੇ ਕੰਮ ਹੋ ਜਾਂਦਾ ਤਾ, ਠੀਕ ਹੈ।
ਹੂੰ
ਹੁਣ ਕਮੇਟੀ ਚਲੇ ਜਾਓ, ਨਕਸ਼ੇ ਦੇ ਪੈਸੇ ਲੈਂਦੇ, NOC ਪਹਿਲਾਂ ਫ੍ਰੀ ਮਿਲਦੀ ਸੀ, ਹੁਣ 50,000 ਰੁਪਈਆ ਲੱਗਦਾ।
ਐਨਓਸੀ ਸ਼ਰਤ ਤਾਂ ਹਟਾਤੀ ਸਰਕਾਰ ਨੇ, ਹੁਣ ਬੰਦ ਕਰਤੀ।
ਸਰਕਾਰ ਦਿੰਦੇ ਹੀ ਨਹੀਂ। ਮੈਂ ਤੈਨੂੰ ਮੈਨੂੰ ਚਾਹੀਦੀ, ਲਿਆ ਕੇ ਦਿਖਾ ਦਿਓ ਮੈਨੂੰ।
ਹੂੰ
ਦਿੰਦੇ ਨਹੀਂ, ਪੈਸੇ ਮੰਗਦੇ ਆ।
ਹੁਣ ਵੀ ਮੰਗਦੇ ਨੇ ਐਨਓਸੀ ਦੇ ਪੈਸੇ?
ਉਹ ਮੈਂ ਯਾਰ ਸਵਾਲ ਹੀ ਨਹੀਂ ਪੈਦਾ, ਦਿੰਦੇ ਹੀ ਨਹੀਂ।
ਹੂੰ
ਕੋਈ ਕਹਿੰਦਾ 1.5 ਵਿੱਘਾ ਚਾਹੀਦੀ, ਕੋਈ ਕਹਿੰਦਾ ਸਵਾ ਵਿਸਵੇ 'ਚ ਨਹੀਂ ਚਾਹੀਦੀ, ਕੋਈ ਕਹਿੰਦਾ ਕੁਛ ਕਹਿੰਦਾ।
ਹੂੰ
ਇਹਦਾ ਬਹੁਤ ਬਹੁਤ ਬਰਬਾਦੀ ਹੋ ਗਈ ਹੈ ਇਹ ਆਪ ਸਰਪਾ ਆਪ ਨੇ।
ਬੀਜੇਪੀ ਵੀ 400 ਪਾਰ ਦਾ ਨਾਅਰਾ ਦੇ ਰਹੀ ਹੈ, ਮਹਿੰਗਾਈ ਦਿਨ ਪਰ ਦਿਨ ਵੱਧਦੀ ਰਹੀ ਹੈ। ਪਹਿਲਾਂ ਬੀਜੇਪੀ ਦੇ ਜਿਹੜੇ ਲੀਡਰ ਹੁੰਦੇ ਸੀ, ਜਦੋਂ 400 ਦਾ ਸਿਲੰਡਰ ਹੁੰਦਾ ਸੀ ਕਾਂਗਰਸ ਸਮੇਂ, ਤਾਂ ਮੋਢੇ ਤੇ ਰੱਖ ਕੇ ਪ੍ਰੋਟੈਸਟ ਕਰਦੇ ਸੀ।
ਉਸ ਤਾਂ ਕਰਦੇ ਤੇ ਇੱਥੇ ਅਸੀਂ ਤੜਕੇ ਨੂੰ ਆ ਕੇ ਖੜ੍ਹਦੇ ਤੇ ਇੱਥੇ ਅਸੀਂ ਖੜ੍ਹੇ ਰਹਿੰਦੇ ਤੇ ਰਾਤ ਨੂੰ 12-1 ਵਜੇ ਆ ਜਾਂਦੇ, ਲਾਈਨ 'ਚ ਲੱਗਦੇ ਤੇ ਸਿਲੰਡਰ ਬਾਰੇ।
ਹੂੰ ਹੂੰ ਹੂੰ
ਹਾਂਜੀ ਹਾਂਜੀ,
ਫਿਰ ਹੁਣ ਤਾਂ ਸਾਰੇ ਪਿੰਡ ਹੈਗੀ, ਇੱਥੇ ਖੁੱਲ੍ਹੀ ਏਜੰਸੀ ਹੈ, ਜਦ ਮਰਜ਼ੀ ਲੈ ਲਓ।
ਆਪਣੇ ਜਦ ਜਦ ਮਰਜ਼ੀ ਜਾਓ, ਜਾਓ ਭਰਾ ਲਿਓ ਜੀ।
ਹੂੰ ਹੂੰ ਹੋਰ ਇਲਾਕੇ 'ਚ ਕਿਹੜੀ ਕਿਹੜੀ ਸਮੱਸਿਆ ਨੇ ਤੁਹਾਡੇ ਇਲਾਕੇ 'ਚ?
ਹੈਂ
ਚੰਨੀ ਨੇ ਕੰਮ ਕਰੇ ਉਹਨੇ ਚੰਗੇ।
ਚਰਨਜੀਤ ਚੰਨੀ ਨੇ ਜਦੋਂ ਪਹਿਲਾਂ ਸਾਲ ਕੁ ਉਹਨਾਂ ਨੂੰ ਸਮਾਂ ਮਿਲਿਆ ਸੀ ਜਾਂ ਪ੍ਰਧਾਨ ਮੰਤਰੀ।
ਹਾਂ, ਉਹਨੇ ਕਰੇ ਸਾਡੇ ਪਿੰਡ ਚ। ਹਾਂ, ਬਾਕੀ ਅਸੀਂ ਹੁਣ ਹੈ ਆਮ ਪਾਰਟੀ ਦੀ ਜ਼ਿਆਦਾ।
ਹੂੰ ਆਮ ਆਦਮੀ ਪਾਰਟੀ ਤੋਂ ਕਿੰਨੀਆਂ ਕੁ ਉਮੀਦਾਂ ਨੇ, ਹੋਣਗੇ ਹੱਲ ਜਿਸ ਤਰ੍ਹਾਂ ਇਹ ਕਹਿ ਰਹੇ ਨੇ ਬਜ਼ੁਰਗ?
ਉਮੀਦ ਹੈ ਹੁਣ ਬਿਜਲੀ ਦੇ ਬਿੱਲ ਮਾਫ ਆਉਂਦੇ, ਇਹਦੇ ਉੱਪਰ ਹੋਰ ਕਿਆ।
ਹੈ, ਪਰ ਉਹ ਸਾਥੀ ਤੁਹਾਡੇ ਕਹਿੰਦੇ ਨੇ ਵੀ ਕਹਿੰਦੇ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ, ਕਹਿੰਦੇ ਐਨਓਸੀ ਲੈਣ ਦੇ ਲਈ ਪੈਸੇ ਮੰਗਦੇ ਨੇ ਅਫਸਰ।
ਦੇਖੋ ਜੀ, ਉਹਦਾ ਲੈਦਾ ਵੀ ਜਾਣੀ ਬਿਜਲੀ ਦੇ ਬਿੱਲਾਂ ਦਾ ਬਹੁਤ ਫਾਇਦਾ ਹੋ ਗਿਆ।
ਬਿਜਲੀ ਦੇ ਬਿੱਲਾਂ ਦਾ ਤਾਂ ਫਾਇਦਾ ਹੋਇਆ ਜੀ,
ਹੂੰ
ਹਾਂ
ਹਜ਼ਾਰ ਹਜ਼ਾਰ ਰੁਪਈਆ ਕਿਹਾ ਤਾਂ ਉਹ ਹਾਲ ਤੱਕ ਕਿਸੇ ਨੂੰ ਨਹੀਂ ਮਿਲਿਆ।
ਹਾਂ, ਸਾਨੂੰ ਫਾਇਦਾ ਹੀ ਹੈ।
ਹੂੰ
ਚਿੱਟਾ ਵਿਕਦਾ ਪੂਰਾ ਸਰੇਆਮ ਵਿਕਦਾ, ਸਾਰੇ ਵਿਕਦਾ।
ਤੁਹਾਡੇ ਇਲਾਕੇ 'ਚ ਵਿਕਦਾ? ਹੂੰ ਤੁਹਾਡੇ ਪਿੰਡ 'ਚ ਇੱਥੇ ਬੈਠੇ ਵਿਕਦਾ?
ਪਹਿਲਾਂ ਵਿਕਦਾ ਤਾਂ ਹੁਣ ਘੱਟ ਹੈ।
ਘਟ ਗਿਆ ਹੁਣ?
ਹਾਂ, ਆ 2-4 ਮਹੀਨੇ ਦੀ ਘਟਿਆ।
ਉਹ ਕਦੋਂ ਘਟਿਆ ਇਹ? 2-4 ਮਹੀਨੇ ਤੋਂ ਘਟਿਆ। ਹੂੰ ਹੂੰ
ਕਈ ਮੁੰਡੇ ਮਰ ਵੀ ਗਏ ਸਾਡੇ ਉਰੇ। ਆਇਆ ਨਸ਼ਾ ਜ਼ਿਆਦਾ, ਕੰਮ ਜ਼ਿਆਦਾ ਵਧਿਆ ਹੋਇਆ।
ਹੂੰ ਬਜ਼ੁਰਗੋ, ਕਿਹੜੀਆਂ ਕਿਹੜੀਆਂ ਸਮੱਸਿਆ ਨੇ ਇਲਾਕੇ ਦੇ ਵਿੱਚ, ਤੁਸੀਂ ਕੀ ਸੋਚਦੇ ਹੋ, ਵੋਟਾਂ ਆ ਰਹੀਆਂ ਨੇ ਫੇਰ ਦੁਬਾਰੇ?
ਹਾਂ, ਆਲੇ ਆਲੇ ਦੁਆਲੇ ਪਿੰਡਾਂ 'ਚ ਬਹੁਤ।
ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਕਹਿੰਦੇ ਕੰਮ ਹੋਣੇ ਚਾਹੀਦੇ ਸਾਰੇ।
ਹਾਂ, ਨੌਜਵਾਨਾਂ ਨੂੰ ਨੌਕਰੀ ਵਗੈਰਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ?
ਨੌਕਰੀਆਂ
ਨੌਕਰੀ ਕਹੀ ਜਾਂਦੇ ਆ, ਪਰ ਮੈਂ ਨਹੀਂ ਕਹਿੰਦਾ ਵੀ ਨੌਕਰੀ ਕਿਸੇ ਨੂੰ ਮਿਲੀ ਹੈ।
ਭਗਵੰਤ ਉਹ ਲਿਖਿਆ 29,000 ਨੌਕਰੀ, 29,000, 12,812 ਪਿੰਡ ਹੈ ਪੰਜਾਬ ਦੇ ਵਿੱਚ। ਦੱਸੋ ਕਿੰਨੇ ਕਿੰਨੇ ਇੱਕ ਪਿੰਡ ਦੇ ਵਿੱਚ ਦੋ ਤਿੰਨ ਬੰਦਿਆਂ ਦੀ ਐਵਰੇਜ ਆਉਂਦੀ। ਦੱਸ ਕਿਹਨੂੰ ਦੇ ਦਿੱਤੀ ਉਹਨਾਂ ਨੇ ਨੌਕਰੀ?
ਸਾਡੇ ਪਿੰਡ ਦੇ ਜੀ ਦੋ ਬੰਦੇ 18 18 ਸਾਲ ਹੋ ਗਏ, ਉਹ ਹੁਣ ਤੱਕ ਰੈਗੂਲਰ ਨਹੀਂ ਹੋਏ।
ਅੱਛਾ।
ਹਾਂ।
ਜਿਹੜੀ ਇੰਡਸਟਰੀ ਆ, ਤੋਂ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਜਿੱਥੇ ਹੁਣ ਪ੍ਰਵਾਸੀ ਸਾਰੇ ਕੰਮ ਕਰਦੇ ਨੇ, ਵੀ ਪੰਜਾਬੀਆਂ ਨੂੰ ਵੀ ਪਹਿਲ ਮਿਲਣੀ ਚਾਹੀਦੀ ਹੈ?
ਮਿਲਣੀ ਤਾਂ ਚਾਹੀਦੀ, ਮਿਲਣੀ ਤਾਂ ਚਾਹੀਦੇ, ਉਹ ਸਾਨੂੰ ਤਾਂ ਓਨੇ ਪੈਸੇ ਨਹੀਂ ਦਿੰਦੇ, ਉਸ ਥੋੜੇ ਪੈਸਿਆਂ ਵਿੱਚ ਕੰਮ ਕਰ ਜਾਂਦੇ ਆ।
ਪੰਜਾਬ ਦੀ ਧਰਤੀ ਤੇ ਇੰਡਸਟਰੀ ਲੱਗੀ ਹੋਈ ਜਦੋਂ।
ਹਾਂ ਕਹਾਣੀ।
ਇਹੀ ਕਾਰਨ ਆ।
ਹਾਂ,
ਇੱਕ ਟਾਈਮ ਬਹੁਤ ਲੈਂਦੇ, 12 12 ਘੰਟੇ ਡਿਊਟੀ 12 12 ਘੰਟੇ ਡਿਊਟੀ ਲੈਂਦੇ।
12 12 ਘੰਟੇ
ਅੱਛਾ, ਮੁੰਡੇ ਜਿਹੜੇ ਪੱਕੇ ਨਹੀਂ ਕਰੇ ਹਾਲ ਤੱਕ,
ਕੋਈ ਨਹੀਂ ਪੱਕਾ
ਅੱਛਾ।
ਪੱਕਾ ਕੋਈ ਨਹੀਂ ਕਰਿਆ ਜੀ ਹਾਲ ਤੱਕ,
ਹੁੰਦੇ ਨਹੀਂ ਹੈ।
ਕੋਈ ਨਹੀਂ ਪੱਕਾ ਨਾ ਹੁੰਦਾ ਨਾ ਕਰਦਾ।
ਕੱਚੇ ਆ ਸਾਰੇ ਵਿਚਾਰੇ ਬੈਠੇ।
ਵਾਅਦੇ ਕਰੀ ਜਾਂਦਾ ਪਰ ਲਾਗੂ ਕੋਈ ਨਹੀਂ ਕਰਦਾ।
ਕੌਣ, ਪੰਜਾਬ ਸਰਕਾਰ?
ਮਾਨ ਹਾਂ, ਲਾਗੂ ਹੁੰਦੇ ਨਹੀਂ ਵਾਅਦੇ ਹਰੇਕ ਪੂਰ।
ਹਾਂ, ਲਾਗੂ ਨਹੀਂ ਹੁੰਦੇ। ਉਹ ਕਹਿੰਦੇ ਵੀ ਸਾਨੂੰ ਸਮਾਂ ਤਾਂ 2 ਸਾਲ ਹੀ ਹੋਏ ਨੇ, 2 ਸਾਲ ਉਹ ਤੁਸੀਂ ਤਾਂ 75 ਸਾਲ ਦੇ ਤੇ ਤੁਸੀਂ ਤਾਂ ਉਹਨਾਂ ਨੂੰ।
ਦੋਸਤੋ ਬਾਬਾ ਉਜਾੜ ਦੂਗਾ, ਉਜਾੜ ਸਾਨੂੰ ਨਹੀਂ ਪਾਈ ਜਿਹੜਾ ਜਿਹਨਾਂ ਕਰਨਾ ਮੈਂ ਉਜਾੜ ਦੂਗਾ ਹੁਣੀ ਉਜਾੜ ਤੇ 2 ਸਾਲ ਚ ਬਸ ਉਹ ਰਹਿਣ ਦੇ।
ਹਾਂ, ਉਹ ਕਹਿੰਦੇ ਵੀ ਉਹ 75 ਸਾਲ ਦੇ ਤੇ ਬਾਕੀ ਨੂੰ ਤੁਸੀਂ ਸਾਨੂੰ 2 ਸਾਲ ਹੀ ਦਿੰਦੇ ਹੋ।
ਉਹ
ਹੋਰ ਕੋਈ ਮਸਲੇ ਬਥੇਰੇ ਹੁਣ।
ਹੋਰ ਮਸਲੇ ਭਾਵੇਂ ਹੋਵੇ, ਚਿੱਟਾ ਤਾਂ ਵਿਕਣਾ ਬੰਦ ਕਰੇ। ਜੇ ਉਹ ਕਿਸੇ ਨੂੰ ਦੱਸਦੇ ਵੀ ਇੱਥੇ ਵਿਕਦਾ, ਉਸ ਨੂੰ ਅੰਦਰ ਕਰ ਦਿੰਦੇ ਆ।
ਉਹ ਕਹਿੰਦੇ ਜੀ ਲੱਗੇ ਹੋਏ ਆ ਕਾਰਵਾਈਆਂ ਕਰਨ। ਮੇਰੀ ਵੀ ਲੀਡਰਾਂ ਲੱਗੀ ਫਿਰ ਗੱਲਬਾਤ ਹੋ ਜਾਂਦੀ ਹੈ, ਸਵਾਲ ਪੁੱਛ ਲੈਂਦੇ ਭਾਈ ਪਿੰਡਾਂ 'ਚ ਕਹਿੰਦੇ ਨੇ ਲੋਕ ਵੀ ਨਸ਼ਾ ਵਿਕ ਰਿਹਾ। ਉਹ ਕਹਿੰਦੇ ਕਾਰਵਾਈਆਂ ਕਰ ਰਹੇ ਆ, ਪਿਛਲੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਨੇ।
ਕਰਦੇ ਤਾਂ ਹੈ ਹੀ ਨਹੀਂ ਉਹ। ਜੇ ਕਰਦੇ ਵੀ ਅੰਦਰ, ਦੂਏ ਦਿਨ ਅਗਲਾ ਜ਼ਮਾਨਤ ਕਰਕੇ ਬਾਹਰ ਆ ਜਾਂਦਾ, ਫੇਰ ਉਹੀ ਕੰਮ ਕਰਨ ਲੱਗ ਜਾਂਦੇ ਆ।
ਹੋਰ ਕਿਹੜੀਆਂ ਸਮੱਸਿਆ ਨੇ ਇਲਾਕੇ ਦੀਆਂ? ਹੋਰ ਕਿਹੜੀ ਕਿਹੜੀ ਸਮੱਸਿਆ ਦੇ ਨਾਲ ਜੂਝ ਰਹੇ ਹੋ?
ਸਭ ਤੋਂ ਬੜੀ ਸਮੱਸਿਆ
ਪਾਣੀ ਠੀਕ ਆ? ਪਾਣੀ ਪੀਣ ਵਾਲਾ?
ਪਾਣੀ ਤਾਂ ਠੀਕ ਹੈ, ਪਰ ਹੁਣ ਹਰੇਕ ਦੇ ਘਰ ਸਮਰਸੀਬਲ ਲੱਗੇ ਹੋਏ ਹੈ, ਹੁਣ
ਹਾਂ
ਉਹ ਲੋੜ ਨਹੀਂ।
ਕਈਆਂ ਨੂੰ ਲੋੜ ਹੀ ਨਹੀਂ ਹੈ।
ਹਾਂ, ਕਿਹੜੇ ਕਿਹੜੀਆਂ ਸਮੱਸਿਆ ਨੇ
ਜਾਣੀ ਚੰਨੀ ਨੇ ਕੰਮ ਕਰੇ ਸਾਡੇ ਉਰੇ।
ਸਾਰਾ ਕੰਮ ਕਰਿਆ ਚੰਨੀ ਨੇ।
ਇਲਾਕੇ ਦੇ ਵਿੱਚ, ਤੁਸੀਂ ਕੀ ਦੇਖਦੇ ਹੋ?
ਬਾਈ ਸਾਡੇ ਤਾਂ ਇਲਾਕੇ 'ਚ ਚੰਨੀ ਨੇ ਕਰਿਆ ਜੋ ਵੀ ਕਰਿਆ, ਪੁਲ ਲਵਾਤਾ ਹੈਂ ਜੀ।
ਹੂੰ
ਜਿਹੜੇ ਹੋਰ ਕੰਮ ਰਹਿੰਦੇ ਆ ਹੁਣ ਉਹ ਵੀ ਹੋ ਜੂਗੇ ਜੇ ਬਣ ਗਿਆ ਗਾਹਾਂ।
ਹੂੰ
ਠੀਕ ਹੈ।
ਸ਼ਮਸ਼ਾਨ ਘਾਟ ਦਾ ਕਰਿਆ ਸਾਰਾ ਕੰਮ।
ਸ਼ਮਸ਼ਾਨ ਘਾਟ ਦੀ ਕਹਿੰਦੇ ਸੜਕ ਬਣਨੀ ਹੈ, ਉੱਪਰ ਨੂੰ ਸੜਕ ਬਣਨੀ ਹੈ, ਉਹ ਰਹਿੰਦੀ ਹੈ।
ਹੂੰ ਹੂੰ
ਹੈਂ, ਜਿਹੜੀ ਆਹ ਸੜਕ ਹੈ ਹਜੇ ਉਹ ਰਹਿੰਦੀ ਹੈ।
ਹੂੰ।
ਠੀਕ ਹੈ।
ਸਾਰੇ ਦਾ ਬੁਰਾ ਹਾਲ ਹੈ ਸੜਕਾਂ ਦਾ।
ਬਜ਼ੁਰਗ ਕਹਿ ਰਹੇ ਜੀ ਜਿਹੜੀ ਇੰਡਸਟਰੀ ਲੱਗੀ ਹੋਈ ਚਤੌਲੀ ਪਿੰਡ ਵੀ ਪੰਜਾਬੀਆਂ ਨੂੰ ਤਾਂ ਮਿਲਦਾ ਨਹੀਂ ਰੁਜ਼ਗਾਰ, ਪ੍ਰਵਾਸੀ ਨਹੀਂ ਮੈਨੂੰ ਮਿਲਦਾ ਉੱਥੇ।
ਉਹ ਤਾਂ ਮਿਲਦਾ ਹੀ ਨਹੀਂ, ਉਹ ਪ੍ਰਵਾਸੀਆਂ ਨੂੰ ਮਿਲਦਾ, ਸਾਰੇ ਪੰਜਾਬੀ ਤਾਂ ਖੜਨੇ ਨਹੀਂ ਦਿੰਦਾ ਕੋਈ।
ਹੂੰ
ਹੈਂ, ਜੇ ਖੜਦੇ ਆ ਤਾਂ ਟਾਈਮ ਜ਼ਿਆਦਾ ਮੰਗਦੇ ਆ।
ਹੂੰ। ਜਿਹੜੇ ਬੱਚੇ ਨੇ ਪੜ੍ਹਨਾ ਫਿਰ ਯੂਨੀਵਰਸਿਟੀ ਕਿੱਥੇ ਜਾਂਦੇ ਨੇ?
ਠੀਕ ਹੈ।
ਮੋਹਾਲੀ ਜਾਂਦੇ ਨੇ, ਕਿੱਥੇ ਜਾਂਦੇ? ਰੋਪੜ ਜਾਂਦੇ ਨੇ?
ਹਾਂ, ਦੁਆਬਾ ਦੁਆਬਾ ਕਾਲਜ, ਦੁਆਬਾ ਜਾਂ ਰਾਇਤ ਕਾਲਜ।
ਦੁਆਬਾ ਕਾਲਜ ਪੈਂਦਾ, ਯੂਨੀਵਰਸਿਟੀ ਉੱਥੇ ਵੀ ਉਹ ਉੱਥੇ ਹੀ ਜਾਂਦੇ ਨੇ ਪੜ੍ਹਨ।
ਹਾਂ ਜੀ, ਹਾਂ ਜੀ, ਹਾਂ, ਜਾਂ ਚੰਡੀਗੜ੍ਹ, ਉਹ ਜੋ ਆਪਣੇ ਘੜੂਏ ਆ।
ਮੈਡੀਕਲ ਸਹੂਲਤ ਦਾ ਕੀ ਹਾਲ ਆ? ਠੀਕ ਹੈ ਇੱਧਰ ਮੈਡੀਕਲ ਸਹੂਲਤ ਹੈ ਕੋਈ ਹਸਪਤਾਲ?
ਬਸ ਮੈਡੀਕਲ ਦਾ ਵੀ ਠੀਕ ਹੈ।
ਹਸਪਤਾਲ ਇੱਕੋ ਹੈ ਜੀ,
ਹੂੰ ਹੂੰ।
ਇੱਕੋ ਹੈ ਜੀ ਕਰਾਲੀ,
ਹਾਂ।
ਕਰਾਲੀ ਜਾਂਦੇ ਹੋ ਫਿਰ?
ਕਰਾਲੀ ਇੱਕੋ ਹੀ ਹੈ, ਕਰਾਲੀ
ਕਰਾਲੀ।
ਕਰਾਲੀ ਜਾਣਾ
ਕਰਾਲੀ ਜਾਂਦੇ
ਜਾਂਦੇ ਆ।
ਪੈਂਦਾ।
ਹਾਂਜੀ ਹਾਂਜੀ,
ਬਾਕੀ ਇਹ ਡਿਸਪੈਂਸਰੀਆਂ ਵਿੱਚ ਦਵਾਈ ਮਿਲਦੀ ਨਹੀਂ
ਡਿਸਪੈਂਸਰੀ ਨਾਲ ਪਿੰਡ ਹੈ ਜੀ।
ਵੈਸੇ ਮਿਲਦੀ ਨਹੀਂ ਦਵਾਈ?
ਨਾ, ਦਵਾਈ ਮਿਲਦੀ ਨਹੀਂ ਹੈ।
ਹੂੰ
ਭਾਈ, ਦਵਾਈ ਹੈ ਕਿਹੜੀ ਉਹਨਾਂ ਕੋਲ?
ਹੂੰ।
ਹੈ ਨਹੀਂ।
ਕਿੱਥੇ ਆ ਵਿਚਾਰੀ ਜਿਹੜੀ ਹੁੰਦੀ ਦੇ ਦਿੰਦੇ ਆ, ਲੈ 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 ਜਾਓ।
ਹੈ ਨਹੀਂ ਦਵਾਈ। ਬਸ ਪੈਰਾਸੀਟਾਮੋਲ ਹੈ, ਹੋਰ ਕੁਛ ਨਹੀਂ।
ਹੁਣ ਅਗਲੇ।
ਢਿੱਡ ਦੀ ਵੀ ਉਹੀ ਦਵਾਈ ਹੈ, ਬੁਖਾਰ ਦੀ ਵੀ ਉਹੀ ਹੈ।
ਤਾਂ ਇਲਾਕੇ ਦੇ ਲੋਕ ਨੇ, ਅਦਰੇੜਾ ਪਿੰਡ ਆ, ਤਾਂ ਇਹਨਾਂ ਲੋਕਾਂ ਦਾ ਇਹੀ ਕਹਿਣਾ ਹੈ ਕਿ ਵਿਕਾਸ ਹੋਣਾ ਚਾਹੀਦਾ। ਤਾਂ ਜਿਹੜੀ ਇੰਡਸਟਰੀ ਆ ਇਲਾਕੇ ਦੇ ਵਿੱਚ ਲੱਗੀ ਹੋਈ ਆ ਚਤੌਲੀ ਪਿੰਡ, ਤਾਂ ਉੱਥੇ ਵੀ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਆ। ਜਿਹੜੀ ਰੁਜ਼ਗਾਰ ਦੀ ਗੱਲ ਆ, ਰੁਜ਼ਗਾਰ ਦੀ ਗੱਲ ਹੋ ਰਹੀ ਆ, ਮਹਿੰਗਾਈ ਦੀ ਗੱਲ ਹੋ ਰਹੀ ਆ, ਜੋ ਕਰਪਸ਼ਨ ਆ, ਕਰਪਸ਼ਨ ਦੀ ਗੱਲ ਹੋ ਰਹੀ ਆ। ਤਾਂ ਵੋਟਰਾਂ ਦਾ ਅਸੀਂ ਮੂਡ ਜਾਣ ਰਹੇ ਹਾਂ, ਵੋਟਰਾਂ ਦੀਆਂ ਕਿਹੜੀਆਂ ਸਮੱਸਿਆਵਾਂ ਨੇ, ਉਹ ਸਰਕਾਰਾਂ ਤੱਕ, ਪਾਰਟੀਆਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਸ੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਵਿੱਚ ਆ, ਤਾਂ 5 ਸਾਲ ਇੱਥੋਂ ਮਨੀਸ਼ ਤਿਵਾੜੀ ਜਿਹੜੇ ਐਮਪੀ ਰਹੇ ਨੇ, ਇਹਨਾਂ ਦਾ ਕਹਿਣਾ ਕਿ ਅਸੀਂ ਨੇ ਇਸ ਹਲਕੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਕਦੇ ਵੀ ਨਹੀਂ ਦੇਖੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੀ, Rozana Spokesman TV, Ropar.